ਮੁਹੰਮਦ ਯੂਸਫ ਕਾਸਮੀ, ਜਨਰਲ ਸਕੱਤਰ ਜਮੀਅਤ ਉਲਮਾ ਪੰਜਾਬ। ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਇੱਥੇ ਮਸਜਿਦ ਖੈਰੁੱਦੀਨ, ਇਤਿਹਾਸਿਕ ਮਸਜਿਦ ਦੇ ਵਿੱਚ ਰੱਖੀ ਗਈ ਹੈ, ਇਹਦਾ ਮਕਸਦ ਇਹ ਹੈ ਕਿ ਪਾਰਲੀਮੈਂਟ ਦੇ ਵਿੱਚ ਜਿਹੜੇ ਪਿਛਲੇ ਦਿਨੋਂ ਹੀ ਇੱਕ ਬਿੱਲ ਪੇਸ਼ ਕੀਤਾ ਗਿਆ ਵਕਫ ਬੋਰਡ ਦੇ ਨਾਲ ਤਾਲੁਕ ਰੱਖਦਾ ਹੋਇਆ, ਪੂਰੇ ਮੁਸਲਮਾਨ ਜਿਹੜੇ ਨੇ ਦੇਸ਼ ਭਰ ਦੇ, ਇਹਦੀ ਸਿਰੇ ਤੋਂ ਨਿਖੇਧੀ ਕਰਦੇ ਨੇ ਔਰ ਅਸੀਂ ਇਸ ਨੂੰ ਕਿਸੇ ਵੀ ਕਿਸਮ, ਕਿਸੇ ਵੀ ਤਰੀਕੇ ਦੇ ਨਾਲ ਕਬੂਲ ਕਰਨ ਵਾਸਤੇ ਤਿਆਰ ਨਹੀਂ ਹਾਂ, ਕਿਉਂਕਿ ਵਕਫ ਬੋਰਡ ਜਿਹੜਾ ਹੈ, ਇਹ ਮੁਸਲਮਾਨਾਂ ਦਾ ਧਾਰਮਿਕ ਇਦਾਰਾ ਹੈ। ਇਹ ਕੋਈ ਕਿਸੇ ਬਾਪ ਦੀ ਜਗੀਰ ਨਹੀਂ ਹੈ ਕਿ ਇਹਦੇ ਉੱਪਰ ਕੋਈ ਸਰਕਾਰ ਚਾਹੇ ਆ ਕੇ ਕਬਜ਼ਾ ਕਰ ਲਵੇ ਜਾਂ ਡਾਕਾ ਪਾਉਣ ਦੀ ਕੋਸ਼ਿਸ਼ ਕਰੇ। ਜਿਸ ਤਰ੍ਹਾਂ ਚਾਰ ਧਾਮ ਬਣੇ ਹੋਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਹੈ, ਇਸੇ ਤਰ੍ਹਾਂ ਵਕਫ ਬੋਰਡ ਮੁਸਲਮਾਨਾਂ ਦਾ ਇਦਾਰਾ ਹੈ। ਜਦੋਂ ਅਸੀਂ ਕਿਸੇ ਦੀ ਕਮੇਟੀ ਦੇ ਅੰਦਰ ਕੋਈ ਮੈਂਬਰਸ਼ਿਪ ਨਹੀਂ ਮੰਗੀ, ਤਾਂ ਫਿਰ ਸਰਕਾਰ ਨੂੰ ਕੀ ਹੱਕ ਪਹੁੰਚਦਾ ਕਿ ਉਹ ਮੁਸਲਮਾਨਾਂ ਦੇ ਧਰਮ ਦੇ ਅੰਦਰ ਆ ਕੇ ਦਖਲਅੰਦਾਜ਼ੀ ਕਰੇ? ਤੇ ਇਹ ਸਾਡੀ ਸ਼ਰੀਅਤ ਦਾ, ਸਾਡੇ ਕਾਨੂੰਨ ਦਾ, ਕੁਰਾਨ ਦਾ ਮਸਲਾ ਹੈ। ਇਹਦੇ ਵਿੱਚ ਅਸੀਂ ਕਿਸੇ ਨੂੰ ਦਖਲਅੰਦਾਜ਼ੀ ਕਰਨ ਦਾ ਕੋਈ ਹੱਕ ਨਹੀਂ ਦੇ ਸਕਦੇ ਔਰ ਅਗਰ ਕੋਈ ਕਰੇਗਾ ਤਾਂ ਉਹਨੂੰ ਕਿਸੇ ਵੀ ਸੂਰਤ 'ਚ ਬਰਦਾਸ਼ਤ ਨਹੀਂ ਕਰਾਂਗੇ। ਇਹ ਪ੍ਰੈਸ ਕਾਨਫਰੰਸ ਜਮੀਅਤੁਲ ਉਲਮਾ ਹਿੰਦ ਵੱਲੋਂ ਰੱਖੀ ਗਈ ਹੈ। ਜਮੀਅਤੁਲ ਉਲਮਾ ਦੇਸ਼ ਦੀ ਸਭ ਤੋਂ ਪੁਰਾਣੀ ਤੇ ਵੱਡੀ ਧਾਰਮਿਕ ਜਥੇਬੰਦੀ ਹੈ, ਜਿਹਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਰਿਹਾ। ਤੇ ਇਹ ਜਿਹੜੇ ਲੋਕ ਅੱਜ ਫਿਰਕਾ ਪ੍ਰਸਤੀ ਜਾਂ ਨਫ਼ਰਤ ਫੈਲਾ ਰਹੇ ਹੈ, ਕਦੇ ਮੁਸਲਮਾਨਾਂ ਨੂੰ, ਨੌਜਵਾਨਾਂ ਨੂੰ ਫੜ ਕੇ ਕੁੱਟਦੇ ਆ, ਕਦੇ ਜੇਲ੍ਹਾਂ 'ਚ ਬੰਦ ਕਰ ਦਿੰਦੇ ਆ, ਘੱਟ ਗਿਣਤੀਆਂ ਨੂੰ ਟਾਰਗੇਟ ਕਰਦੇ ਆ, ਫਿਰ ਉਹ ਘੱਟ ਗਿਣਤੀਆਂ ਚਾਹੇ ਸਿੱਖ ਹੋਣ, ਚਾਹੇ ਉਹ ਮੁਸਲਮਾਨ ਹੋਣ, ਚਾਹੇ ਉਹ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦੇ ਹੋਣ, ਮੇਰੀ ਉਹਨਾਂ ਨੂੰ ਖੁੱਲ੍ਹੀ ਇਹ ਚੇਤਾਵਨੀ ਹੈ ਕਿ ਦੇਸ਼ ਦੇ ਮਾਹੌਲ ਨੂੰ ਖਰਾਬ ਨਾ ਕਰੋ। ਅਗਰ ਤੁਸੀਂ ਇੱਦਾਂ ਧੱਕੇਸ਼ਾਹੀ ਔਰ ਗੁੰਡੇਗਰਦੀ ਕਰੋਗੇ ਤਾਂ ਦੇਸ਼ ਦਾ ਮਾਹੌਲ ਖਰਾਬ ਹੋਣਾ ਹੈ, ਅਮਨ ਅਮਾਨ ਭੰਗ ਹੋਣਾ ਹੈ। ਇਸ ਦੇਸ਼ ਨੂੰ ਸਾਡੇ ਪੁਰਖਿਆਂ ਨੇ ਬੜੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਦੇ ਕੇ ਜਿਹੜਾ ਆਜ਼ਾਦ ਕਰਾਇਆ, ਮੁਸਲਮਾਨ ਕਦੇ ਵੀ ਇਸ ਦੇਸ਼ ਦੇ ਅੰਦਰ ਅਮਨ ਅਮਾਨ ਨੂੰ ਭੰਗ ਨਹੀਂ ਹੋਣ ਦੇਗਾ। ਦੇਸ਼ ਦਾ ਜਿਹੜਾ ਸੈਕੂਲਰ ਕਾਨੂੰਨ ਹੈ, ਉਹ ਸਭ ਵਾਸਤੇ ਬਰਾਬਰ ਹੈ। ਸਾਡਾ ਫਰਜ਼ ਹੈ ਦੇਸ਼ ਦੀ ਹਿਫਾਜ਼ਤ ਕਰਨਾ, ਦੇਸ਼ ਦੇ ਸੰਵਿਧਾਨ ਦੀ ਹਿਫਾਜ਼ਤ ਕਰਨਾ। ਜਦ ਤੱਕ ਮੁਸਲਮਾਨ ਇਸ ਦੇਸ਼ ਦੇ ਵਿੱਚ ਜ਼ਿੰਦਾ ਹੈ, ਦੇਸ਼ ਦੀ ਔਰ ਦੇਸ਼ ਦੇ ਸੰਵਿਧਾਨ ਦੀ ਇਨਸ਼ਾਅੱਲਾ ਉਹ ਹਮੇਸ਼ਾ ਕੋਸ਼ਿਸ਼ ਕਰਦਾ ਰਹੇਗਾ ਕਿ ਉਹਦੀ ਹਿਫਾਜ਼ਤ ਕੀਤੀ ਜਾਏ।
ਕੀ ਨੁਕਸਾਨ ਹੋ ਸਕਦਾ?
ਇਹਦੇ ਨਾਲ ਸਾਨੂੰ ਨੁਕਸਾਨ ਹੀ ਨੁਕਸਾਨ ਹੈ। ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਹੁਣ ਇਹ ਮੁਸਲਮਾਨਾਂ ਦੇ ਅੰਡਰ ਹੈ ਇਹ ਇਦਾਰਾ, ਫੇਰ ਉਹ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਡੀਸੀ ਸਾਹਿਬਾਨ ਦੇ ਅੰਡਰ ਚਲੀਆਂ ਜਾਣਗੀਆਂ। ਉਹ ਜਿਹੜੇ ਬੋਰਡ ਦੇ ਮੈਂਬਰ ਹੁੰਦੇ ਨੇ, ਉਹਦੇ ਅੰਦਰ ਦੋ ਗੈਰ ਮੁਸਲਿਮਾਂ ਨੂੰ ਵੀ ਲਿੱਤਾ ਜਾਏਗਾ। ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ। ਮੁਸਲਮਾਨ ਆਪਣੀਆਂ ਧਾਰਮਿਕ ਜਿਹੜੀਆਂ ਸੂਰਤਾਂ ਨੇ, ਧਾਰਮਿਕ ਜਿਹੜੀਆਂ ਅਲਾਮਤਾਂ ਔਰ ਨਿਸ਼ਾਨੀਆਂ ਨੇ, ਉਹਨਾਂ ਦੇ ਨਾਲ ਇਸ ਦੇਸ਼ ਵਿੱਚ ਜ਼ਿੰਦਾ ਰਹੇਗਾ, ਨਾ ਕਿ ਕਿਸੇ ਦੇ ਤਾਬੇ ਹੋ ਕੇ ਜਾਂ ਕਿਸੇ ਦੇ ਹੁਕਮ ਦੇ ਮੁਤਾਬਿਕ ਚੱਲੇਗਾ। ਇਹ ਸਾਡਾ ਦੇਸ਼ ਹੈ, ਇਸ ਲਈ ਸਾਡੇ ਵਕਫ ਬੋਰਡ ਦੇ ਅੰਦਰ ਕੋਈ ਦਖਲਅੰਦਾਜ਼ੀ ਕਰੇ, ਅਸੀਂ ਇਹਦਾ ਸਿਰੇ ਤੋਂ ਵਿਰੋਧ ਕਰਦੇ ਹਾਂ, ਪੂਰੇ ਦੇਸ਼ ਵਿੱਚ ਵਿਰੋਧ ਕਰ ਰਹੇ ਹਾਂ। ਅਗਰ ਇਹ ਬਿੱਲ ਪਾਸ ਵੀ ਹੋ ਜਾਂਦਾ, ਅਗਰ ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਉਤਰਨਾ ਪਿਆ, ਅਸੀਂ ਸੜਕਾਂ ਤੇ ਵੀ ਉਤਰਾਂਗੇ। ਇਹ ਸਾਡਾ ਕਾਨੂੰਨੀ ਹੱਕ ਹੈ। ਕਾਨੂੰਨ ਨੇ ਸਾਨੂੰ ਅਧਿਕਾਰ ਦਿੱਤਾ ਹੈ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਆਪਣੀ ਆਵਾਜ਼ ਨੂੰ ਬੁਲੰਦ ਕਰੀਏ। ਤਾਂ ਇਨਸ਼ਾਅੱਲਾ ਕੋਸ਼ਿਸ਼ ਪੂਰੇ ਪੰਜਾਬ ਵਿੱਚ, ਪੂਰੇ ਦੇਸ਼ ਵਿੱਚ ਜਾਰੀ ਹੈ ਤੇ ਜਾਰੀ ਰਹੇਗੀ।
ਹੋਰ ਵੀ ਕਿਤੇ ਕਿ ਇੱਥੇ?
ਪ੍ਰੋਗਰਾਮ ਵੱਖ-ਵੱਖ ਜ਼ਿਲ੍ਹਿਆਂ 'ਚ ਪ੍ਰੈਸ ਕਾਨਫਰੰਸ ਹੋ ਰਹੀਆਂ, ਪਟਿਆਲੇ 'ਚ ਵੀ ਕੀਤੀ ਹੈ, ਕਪੂਰਥਲਾ 'ਚ ਵੀ ਕੀਤੀ ਹੈ, ਜਲੰਧਰ 'ਚ ਵੀ ਆਉਣ ਵਾਲੇ ਦਿਨਾਂ 'ਚ ਕਰਨੀ ਹੈ, ਲੁਧਿਆਣੇ ਵਿੱਚ ਵੀ ਕੀਤੀ ਹੈ, ਮਲੇਰਕੋਟਲੇ ਵੀ ਦੋ ਤਿੰਨ ਵਾਰ ਇਸ ਸੰਬੰਧ ਨਾਲ ਪ੍ਰੋਗਰਾਮ ਹੋ ਚੁੱਕੇ ਨੇ ਤੇ ਮੁਕਤਸਰ ਸਾਹਿਬ ਦੇ ਅੰਦਰ ਵੀ ਪ੍ਰੋਗਰਾਮ ਹੋਇਆ, ਬਠਿੰਡਾ ਦੇ ਵਿੱਚ ਵੀ ਹੋਇਆ। ਸਾਰੇ ਜ਼ਿਲ੍ਹਿਆਂ 'ਚ ਅਸੀਂ ਪ੍ਰੋਗਰਾਮ ਕਰਨੇ ਆ ਤੇ ਜਿੰਨੇ ਵੀ ਡੀਸੀ ਸਾਹਿਬਾਨ ਨੇ ਪੰਜਾਬ ਦੇ, ਉਹਨਾਂ ਨੂੰ ਮੈਮੋਰੰਡਮ ਦਿੱਤੇ ਜਾ ਰਹੇ ਹੈ। ਐਮਪੀ ਸਾਹਿਬਾਨ ਦੇ ਨਾਲ ਸਾਨੇ ਖਾਸ ਤੌਰ ਤੇ ਮੁਲਾਕਾਤ ਕਰਨੀ ਕਿ ਉਹ ਪਾਰਲੀਮੈਂਟ ਦੇ ਵਿੱਚ ਇਸ ਆਵਾਜ਼ ਨੂੰ ਉਠਾਉਣ। ਬਲਕਿ
ਇਹ ਮੈਮੋਰੰਡਮ ਦੇ ਵਿੱਚ ਤੁਸੀਂ ਆਪਣਾ ਜਿਹੜੀ ਤੁਹਾਡੀਆਂ ਜਾਇਦਾਦਾਂ ਜਿਹੜੀਆਂ ਨੱਪੀਆਂ ਗਈਆਂ ਨੇ, ਜਿਹੜੀਆਂ ਹੁਣ ਹੈ ਵਕਫ਼ ਜਿਹੜੀਆਂ ਕਲੋਨੀਆਂ ਰਿਹਾਇਸ਼ੀ ਆਬਾਦੀ ਬਣੀਆਂ, ਉਹਨਾਂ ਨੂੰ ਤੁਸੀਂ ਉਹਦੇ ਵਿੱਚ ਕਰੋਗੇ, ਮੈਂਸ਼ਨ ਕਰੋਗੇ?
ਉਹ ਸਾਡਾ ਆਪਸੀ ਮਾਮਲਾ ਹੈ, ਉਹ ਸਾਡਾ ਆਪਸੀ ਮਾਮਲਾ। ਫਿਲਹਾਲ ਸਾਡੀ ਲੜਾਈ ਕੇਂਦਰ ਸਰਕਾਰ ਨਾਲ ਹੈ, ਨਾ ਕਿ ਸਾਡੇ ਵਕਫ਼ ਬੋਰਡ ਦੇ ਮੁਲਾਜ਼ਮਾਂ ਨਾਲ। ਉਹ ਸਾਡਾ ਆਪਸੀ ਮਾਮਲਾ ਹੈ, ਅਸੀਂ ਆਪਸੀ ਮਾਮਲਿਆਂ ਨੂੰ ਜਿੱਦਾਂ ਮਰਜ਼ੀ ਸੁਲਝਾਈਏ, ਨਾ ਸੁਲਝਾਈਏ। ਫਿਲਹਾਲ ਜਿਹੜੀ ਸਰਕਾਰ ਗੁੰਡਾਗਰਦੀ ਕਰ ਰਹੀ ਹੈ, ਅਸੀਂ ਉਹਨੂੰ ਮਨਜ਼ੂਰ ਨਹੀਂ ਕਰਦੇ, ਉਹਦੇ ਵਿਰੋਧ ਦੇ ਵਿੱਚ ਅਸੀਂ ਉਤਰੇ ਹੋਏ ਹਾਂ। ਬਾਕੀ ਜਿਹੜੀ ਅੰਦਰੂਨੀ ਖਰਾਬੀਆਂ ਵਕਫ਼ ਬੋਰਡ ਦੇ ਅੰਦਰ, ਸਾਡੇ ਉਲਮਾ ਕਰਾਮ, ਸਾਡੇ ਕੌਮ ਦੇ ਜਿਹੜੇ ਰਹਿਬਰ ਨੇ, ਉਹ ਹਮੇਸ਼ਾ ਹੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੇ ਨੇ। ਪਿਛਲੇ ਦਿਨੋਂ ਹੀ ਸਾਡੇ ਏਡੀਜੀ ਪੰਜਾਬ ਜਨਾਬ ਫਯਾਜ਼ ਫਾਰੂਕੀ ਸਾਹਿਬ ਨੇ ਕਰੋੜਾਂ ਅਰਬਾਂ ਰੁਪਏ ਦੀਆਂ ਜਿਹੜੀਆਂ ਜ਼ਮੀਨਾਂ ਨੇ ਵਕਫ਼ ਬੋਰਡ ਦੀਆਂ, ਉਹ ਛੁਡਾ ਕੇ ਵਕਫ਼ ਬੋਰਡ ਦੇ ਹਵਾਲੇ ਕੀਤੀਆਂ। ਬਹੁਤ ਹੀ ਸ਼ਾਨਦਾਰ ਉਹਨਾਂ ਨੇ ਕੰਮ ਕੀਤਾ। ਆਉਣ ਵਾਲੇ ਦਿਨਾਂ ਵਿੱਚ ਵੀ ਇਨਸ਼ਾਅੱਲਾ ਵਕਫ਼ ਬੋਰਡ ਦੇ ਜਿਹੜੇ ਜ਼ਿੰਮੇਦਾਰ ਨੇ, ਉਹ ਬਿਹਤਰ ਕੰਮ ਕਰਨਗੇ।